ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੂਤ, ਤੂਤ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਇਹ ਨੇੜੇ ਸਾਈਆਂ ਵਾਲੇ ਪਿੰਡ ਦੇ ਰਹਿ ਜਾਂਦਾ। ਤੇ ਸਾਈਆਂ ਵਾਲਾ ਪਿੰਡ ਦੋਸਤੋ, ਜਦੋਂ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਲਖਵਿੰਦਰ, ਇਹਨੇ ਵਪਾਰ ਦਾ ਕੰਮ ਸ਼ੁਰੂ ਕੀਤਾ। ਪਹਿਲਾਂ ਵੀ ਬਾਈ ਗਾਵਾਂ ਲਿਆਉਂਦਾ ਹੁੰਦਾ ਸੀ, ਹੁਣ ਜ਼ਿਆਦਾ ਹੀਫਰ ਵਹਿੜਾਂ ਜਿਹੜੀਆਂ ਵਿਕਰੀ ਵਾਲੀਆਂ ਇਹਦੇ ਕੋਲ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਟੋਟਲ 9 ਨਗ ਤੁਹਾਨੂੰ ਦਿਖਾ ਰਿਹਾ, ਜਿਹਦੇ 'ਚ ਇੱਕ ਕੱਟੀ ਵੀ ਦਿਖਾਊਂਗਾ। ਸੋ ਬੇਨਤੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਆ ਕੇ ਕਰ ਲਓਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਪਸ਼ੂ ਦੇਖਣਾ, ਨਿਰਖ ਪਰਖ ਕਰਨੀ, ਉਹ ਤੁਹਾਡਾ ਕੰਮ ਹੈ। ਦੋ ਵਹਿੜਾਂ ਜਿਹੜੀਆਂ ਗੱਭਣ ਚੈੱਕ ਪਾਸ ਚ ਆਉਂਦੀਆਂ ਤੇ ਬਾਕੀ ਵਹਿੜਾਂ ਜਿਹੜੀਆਂ ਉਹ ਹੀਫਰ ਹੈ। ਸੋ ਆਓ ਡਿਟੇਲ ਪੁੱਛੀਏ ਆਪਾਂ, ਪਹਿਲਾਂ ਗੱਭਣ ਵਹਿੜ ਤੋਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ, ਉਸ ਤੋਂ ਬਾਅਦ ਤੁਹਾਨੂੰ ਲਾਸਟ ਉੱਤੇ ਕੱਟੀ ਦਿਖਾਊਂਗਾ। ਸ਼ੁਰੂ ਇਸੇ ਤੋਂ ਕਰ ਲੈਂਦੇ ਆਪਾਂ, ਮਿਲਦੇ ਹਾਂ ਬਾਈ ਨੂੰ। ਲਖਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਖਵਿੰਦਰ, ਅੱਜ ਹੈਗੇ ਆ 9 ਨਗ ਆਪਣੇ।
ਜੀ ਬਾਈ ਜੀ।
ਜਿਹੜੀ ਇਹ ਵੈੜ ਪਹਿਲੇ ਨੰਬਰ ਤੇ ਦਿਖਾ ਰਹੇ ਆ ਬਾਈ, ਕਿੰਨੇ ਚਿਰ ਦੀ ਗੱਭਣ?
ਇਹ ਸੱਤਵਾਂ ਮਹੀਨਾ ਚੱਲ ਰਿਹਾ ਜੀ ਇਹਨੂੰ।
ਸੱਤਵਾਂ ਚੱਲੀ ਜਾਂਦਾ।
ਹਾਂਜੀ ਬਾਈ।
ਠੀਕ ਹੈ। ਅੱਛਾ, ਰੇਟ ਕੀ ਰਹਿਣਾ ਇਹਦਾ ਲਖਵਿੰਦਰ ਬਾਈ?
ਰੇਟ ਇਹਦਾ 62,000 ਜੀ।
ਤੋਰ ਦਈਏ ਇਹਨੂੰ। ਦੋਸਤੋ, ਰੇਟ 62,000 ਹੈ, ਸੱਤਵਾਂ ਮਹੀਨਾ ਚੱਲੀ ਜਾਂਦਾ ਹੈ। ਚੈੱਕ ਪਾਸ ਤੁਸੀਂ ਇੱਥੇ ਕਰਵਾ ਸਕਦੇ ਹੋ। ਹਵਾਨਾ ਬਣਾਉਂਦੀ ਆਉਂਦੀ ਹੈ।
ਕਿੱਧਰ ਨੂੰ ਤੋਰਨੀ ਜੀ?
ਹਾਂਜੀ, ਭਾਵੇਂ ਬਾਹਰ ਨੂੰ ਤੋਰ ਲਓ ਕੋਈ ਗੱਲ।
ਅੰਦਰ ਹੀ ਤੋਰਦੀ।
ਸੋ ਤੋਰ ਕੇ ਦੇਖਦੇ ਹਾਂ, ਥੋੜਾ ਜਿਹਾ ਭੱਜ ਨੱਸ ਪਸ਼ੂ ਕਰਦਾ ਬੱਦਾ ਜਿਹੜਾ ਹੁੰਦਾ। ਹਵਾਨਾ ਦੇਖੋ ਤੁਸੀਂ, ਵੈੜ ਬਣਾ ਰਹੀ ਹੈ ਇਸ ਟਾਈਮ। ਠੀਕ ਹੈ ਬਾਈ, ਕਮਾਲ।
ਕੱਦ ਹਾਈਟ ਵੀ ਵਧੀਆ ਜੀ ਸਾਰੇ।
ਸੋ ਹਾਈਟ ਵੀ ਚੰਗੀ ਹੈ ਦੋਸਤੋ, ਚੰਗੇ ਵਜਨ ਦੀ ਗਾਂ ਬਣੂ।
ਮੂੰਹੋਂ ਚਾਰ ਦੰਦ ਹੈ ਜੀ।
ਚਾਰ ਦੰਦ, ਓਕੇ।
ਹਾਂ, ਕਨਫਰਮ ਹੈ ਜੀ, ਆ ਦਿਖਾ ਵੀ ਸਕਦੇ ਆਪਾਂ ਵੀਡੀਓ 'ਚ। ਚਾਰ ਦੰਦ ਕਨਫਰਮ।
ਬਹੁਤ ਰਹਿੰਦੇ ਜੇ ਤੇਰੇ ਦੇਖੇ ਲਖੋ।
ਹਾਂ, ਚਾਰ ਦੰਦ।
ਸੋ ਦੋਸਤੋ, ਚਾਰ ਦੰਦ ਵੱਛੀ। ਦੋਸਤੋ, ਵੈੜ ਚੰਗੀ ਸੰਭੀ ਵੀ, ਸੋਹਣੀ ਥੱਲੋਂ ਵੀ। ਲਖਵਿੰਦਰ ਬਾਈ ਹਿਲਾਈ ਮਾੜਾ।
ਪੂਰੀ ਬਾਈ ਠੰਡੀ ਸੀਲ ਜਾਂ ਕਿਸੇ ਗੱਲ ਨਹੀਂ।
ਠੀਕ ਹੈ। ਸੋ ਚੰਗੀ ਵੱਛੀ ਹੈ ਦੋਸਤੋ, ਪਹਿਲੇ ਨੰਬਰ ਦੇ ਉੱਤੇ ਤੁਸੀਂ ਦੇਖ ਰਹੇ ਹੋ। ਇਹ ਖੜੀਆਂ ਹੀ ਦਿਖਾ ਰਹੇ ਦੋਸਤੋ, 9 ਆ ਗਿਆ ਤੇ ਇਹ ਵਿੱਚੋਂ ਕੁਛ ਵੱਛੀਆਂ ਫਾਰਮ ਚੋਂ ਜਿਹੜੀਆਂ ਆਈਆਂ ਭੱਜਦੀਆਂ ਵੀ ਹੈ। ਲਖਵਿੰਦਰ, ਜਿਹੜੀ ਇਹ 2 ਨੰਬਰ ਤੇ ਵੈੜ ਆ ਬਾਈ, ਇਹ ਦੰਦੋਂ ਕਿਵੇਂ ਹੈ?
ਖੀਰੀ ਹੈ ਬਾਈ ਜੀ।
ਦੰਦੋਂ ਖੀਰੀ ਹੈ। ਗੱਭਣ ਕਿੰਨੇ ਚਿਰ ਦੀ ਹੈ?
ਇਹ 45 ਦਿਨ ਦੀ ਕਿੱਟ ਤੇ ਚੈੱਕ ਪਾਸ।
ਕਿੱਟ ਨਾਲ ਚੈੱਕ ਪਾਸ ਆ, 45 ਦਿਨਾਂ ਦੀ।
ਹਾਂ, ਜਿਹੜਾ ਇਹ ਜੋੜਾ ਇਹ ਫਾਰਮ ਤੋਂ ਆਇਆ ਆਪਣੇ ਕੋਲੇ।
ਠੀਕ ਹੈ,
ਦੋਵਾਂ ਦਾ ਆਪਦਾ ਰਿਕਾਰਡ ਹੈਗਾ, ਜਿਹੜਾ ਇਹਦੇ ਸੀਮਨ ਗਾਂ ਲੱਗਿਆ ਉਹਦਾ ਵੀ ਰਿਕਾਰਡ ਹੈਗਾ, ਸਾਰਾ ਦੇਵਾਂਗੇ।
ਠੀਕ ਹੈ। ABS ਪ੍ਰੀਤ ਦਾ ਮੇਰੇ ਖਿਆਲ 'ਚ 2 ਨੰਬਰ ਤੇ ਲੱਗਾ।
ਹਾਂ, 2 ਨੰਬਰ ਦੇ ABS ਪ੍ਰੀਤ ਦਾ ਲੱਗਿਆ ਹੋਇਆ।
ਠੀਕ ਹੈ, 45 ਦਿਨਾਂ ਦੀ ਚੈੱਕ ਪਾਸ ਹੈ।
ਹਾਂ, ਕਿੱਟ ਤੇ ਚੈੱਕ ਪਾਸ ਹੈ ਜੀ, ਅਗਲਾ ਆਪਦੀ ਤਸੱਲੀ ਕੋਈ ਵੀ ਕਰਵਾ ਸਕਦਾ ਆਪਣੇ ਕੋਲ।
ਠੀਕ ਹੈ। ਆਪਾਂ ਅੱਜ ਦਾ ਰੇਟ ਇਹਦਾ ਕੀ ਰੱਖਦੇ ਹਾਂ?
ਇਹਦਾ 45,000 ਦੀ ਵੱਛੀ ਦੇ ਦਿਆਂਗੇ।
45,000।
ਹਾਂਜੀ,
ਠੀਕ ਹੈ ਦੋਸਤੋ, ਇਹਦੇ ABS ਪ੍ਰੀਤ ਜਰਸੀ ਬੁੱਲ ਦਾ ਸੀਮਨ ਬਾਈ ਹੋਰਾਂ ਨੇ ਭਰਾਇਆ ਹੈ। ਦੰਦੋਂ ਖੀਰੀ ਹੈ, ਕਿੱਟ ਦੇ ਨਾਲ 45 ਦਿਨਾਂ ਦੀ ਚੈੱਕ ਪਾਸ ਹੈ। ਹੁਣ ਤੁਸੀਂ ਇਹ ਦੇਖ ਲਓ ਵੀ ਤੁਸੀਂ ਇਹਨੂੰ ਕਿਹੜੇ ਢੰਗ ਨਾਲ ਪਾਸ ਕਰਾਓਗੇ। ਜਿਹੜਾ ਬਲੱਡ ਸੈਂਪਲ ਨਾਲ ਟੈਸਟ ਹੁੰਦਾ ਉਹਦੇ ਨਾਲ ਇਹ ਪਾਸ ਹੈ, ਗੱਭਣ ਹੈ, ਬਾਕੀ ਤੁਹਾਡੀ ਆਪਦੀ ਹਿੰਮਤ ਹੈ।
ਫਾਰਮ ਤੋਂ ਹੀ ਚੈੱਕ ਪਾਸ ਹੋ ਕੇ ਆਈ ਹੈ ਜੀ।
ਠੀਕ ਹੈ।
ਹਾਂ, ਗਰੰਟੀ।
ਇਹਦੋਂ ਅੱਗੇ ਜਿਹੜੀ ਵੱਛੀ ਆ ਲੱਖੇ, ਇਹ ਦੰਦੋਂ ਕਿਵੇਂ?
ਦੰਦੋਂ ਇਹ ਵੀ ਖੀਰੀ ਹੈ ਬਾਈ ਜੀ।
ਦੰਦੋਂ ਖੀਰੀ ਹੈ।
ਇੱਕੇ ਫਾਰਮ ਦੇ ਵਿੱਚੋਂ ਆਈਆਂ ਇਹ, ਇਹਦਾ ਵੀ ਰਿਕਾਰਡ ਆਪਣੇ ਕੋਲੇ ਹੈਗਾ ਜੀ ਸਾਰਾ।
ਠੀਕ ਹੈ, ਇਹ ਤਾਂ ਨਹੀਂ ਗੱਭਣ ਹੋਈ ਹੈ?
ਨਹੀਂ, ਇਹ ਨਹੀਂ ਗੱਭਣ ਹੋਈ ਬਾਈ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ 35,000 ਜੀ।
35,000।
ਹਾਂਜੀ।
ਦੋਸਤੋ ਵੈੜ ਇਹ ਵੀ ਚੰਗੇ ਕੱਦ ਕਾਠ ਦੀ ਹੈ, ਡੱਬੀ ਵੈੜ ਹੈ। ਮਾੜਾ ਕਾਲੀ ਨੂੰ ਇੱਧਰ ਨੂੰ ਕਰੀ ਬਈ। ਦੋਸਤੋ ਹੁਣ ਤੁਸੀਂ ਇਸ ਡੱਬੀ ਵੱਛੀ ਨੂੰ ਦੇਖ ਲਓ, ਇਹਦਾ ਰੇਟ 35,000 ਹੈ, ਦੰਦੋਂ ਖੀਰੀ ਹੈ। ਇਹਦੇ ਨਾਲ ਦੀ ਵੱਛੀ ਸੋਹਣੇ ਢਾਂਚੇ ਦੀ ਹੈ, 45 ਦਿਨਾਂ ਦੀ ਚੈੱਕ ਪਾਸ, ਡਿਮਾਂਡ 45,000 ਦੀ ਹੈ। ਇਹ ਤੋਂ ਅੱਗੇ ਜਿਹੜੀ ਲੱਖੇ ਇਹ ਵੈੜ ਹੈ ਬਈ।
ਹਾਂ, ਇਹ ਵੀ ਖੀਰੀ ਹੈ ਜੀ, ਕੱਦ ਕਾਠ ਬਹੁਤ ਸੋਹਣਾ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ 32,000 ਜੀ।
32,000।
ਹਾਂਜੀ।
ਠੀਕ ਹੈ, ਮਾੜਾ ਇਹਨੂੰ ਕਰੀਏ ਵੱਛੀ ਨੂੰ।
ਇਹਨੂੰ ਗੁਲਾਬੀ ਪੂਰੇ ਚਾਰ ਹੀ ਥਣ ਹੈ ਜੀ, ਖੀਰੀ ਆ ਦੰਦਾਂ ਤੋਂ ਸਾਰੀ।
ਸੋ ਦੋਸਤੋ 32,000 ਰੇਟ ਹੈ ਇਹਦਾ। ਠੀਕ ਠੀਕ ਹੈ, ਦੰਦੋਂ ਖੀਰੀ। ਇਹਦੇ ਨਾਲ ਇੱਕ ਵੱਛੀ ਲੱਖੇ ਇਹ।
ਇਹਦਾ ਰਿਕਾਰਡ ਹੈਗਾ ਜੀ, ਆਇਆ ਨਹੀਂ ਆਪਣੇ ਕੋਲੇ।
ਠੀਕ ਹੈ।
ਇਹ ਬਹੁਤ ਚੰਗੇ ਸੀਮਨ ਦੀ ਹੈ ਤੇ ਇਹਦਾ ਬੱਚਾ ਵਿੱਚ ਚਾਰੇ ਗੁਲਾਬੀ ਥਣ ਹੈ ਇਹਦੇ, ਚਾਰੇ ਹਰੇਕ ਪੱਖੋਂ।
ਹੂੰ ਹੂੰ
ਵੇਖੋ ਤੁਸੀਂ ਝੋਲੀ ਵੇਖੋ ਆ ਵੱਛੀ ਦੀ ਕਿੱਡੀ ਚੰਗੀ ਹੈ।
ਸਹੀ ਹੈ। ਇਹਦਾ ਰੇਟ ਕੀ ਰਹਿਣਾ ਲੱਖੇ?
ਰੇਟ ਇਹਦਾ ਵੀ 32,000 ਹੀ ਜੀ।
32 ਇਹਦਾ ਰੇਟ ਹੈ।
ਹਾਂਜੀ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੱਛੀ ਹੈ?
ਇਹ ਵੀ ਖੀਰੀ ਹੈ ਜੀ ਤੇ ਇਹਦਾ ਰੇਟ ਰਹਿਣਾ ਆਪਣਾ 26,000 ਜੀ।
26,000।
ਹਾਂਜੀ।
ਠੀਕ ਹੈ ਦੋਸਤੋ, ਦੰਦੋਂ ਇਹ ਖੀਰੀ ਹੈ ਤੇ ਰੇਟ 26,000 ਹੈ, ਥਣ ਚਾਰ ਹੀ ਹੈ।
ਹਾਂਜੀ।
ਸਾਹਮਣੇ ਢਾਂਚਾ ਤੁਸੀਂ ਦੇਖ ਸਕਦੇ ਹੋ। ਇੱਕ ਜਰਸੀ ਚ ਪੈਂਦੀ ਵੱਛੀ ਦਿਖਾਉਣਾ, ਕਾਫੀ ਕਲਰ ਦੇ ਵਿੱਚ ਬਲੈਕ ਜਰਸੀ, ਜਿਵੇਂ HF ਦੇ ਪੇਟੋਂ ਜੰਮ ਕੇ ਇਦਾਂ ਦੇ ਰੰਗ ਦੀਆਂ ਆ ਜਾਂਦੀਆਂ।
ਪੂਰੇ ਇਹਦਾ ਵੀ ਬਈ ਪੂਰੇ ਵਧੀਆ ਸੀਮਨ ਦੀ ਹੈ ਤੇ ਵਧੀਆ ਘਰੋਂ ਲਈ ਆਪਾਂ ਤੇ ਪੂਰਾ ਵਧੀਆ ਹੈਗਾ ਦੇਖ ਰਖਾਓ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀ ਬਈ ਆਪਾਂ ਰੱਖਿਆ 28,000 ਜੀ।
ਇਹਦਾ ਰੇਟ 28,000 ਹੈ।
ਹਾਂਜੀ।
ਅੱਛਾ, ਇੱਕ ਲਾਸਟ ਉੱਤੇ ਵਾਈਟ ਰੰਗ ਦੀ ਵੱਛੀ ਹੈ, ਕੀ ਕੀਮਤ 'ਚ ਦੇਵਾਂਗੇ?
ਹਾਂਜੀ। ਉਹ ਵੀ 7 ਮਹੀਨੇ ਦੀ ਹੈ ਜੀ ਤੇ ਉਹਦੀ ਕੀਮਤ 18,000 ਹੈ ਜੀ।
ਠੀਕ ਹੈ,
ਉਹ ਵੀ ਬਹੁਤ ਚੰਗੀ ਆ ਬਰੀਡ ਦੀ ਹੈ, ਚਾਰ ਹੀ ਥਣ।
18,000। ਸਹੀ, ਠੀਕ ਹੈ।
ਹਾਂਜੀ
ਅੱਛਾ, ਜਿਹੜੀਆਂ ਵੱਛੀਆਂ ਆਪਾਂ ਹੁਣ ਤੋਰ ਕੇ ਤਾਂ ਚਲੋ ਇਹਨਾਂ ਨੂੰ ਨਹੀਂ ਦਿਖਾ ਸਕੇ, ਇਹਨਾਂ ਦੇ ਥਣ ਚਾਰ ਚਾਰ ਹੀ ਹੈ ਸਾਰੇ?
ਜੀ। ਹਾਂ, ਇੱਕ ਦੇ ਬਈ ਸ਼ਾਖ ਹੈਗੀ ਆ।
ਠੀਕ ਹੈ, ਕਿਹੜੀ ਵੱਛੀ ਦੇ?
ਇਹ ਇਸ ਵੱਛੀ ਦੇ ਜਿਹੜੀ ਆ ਫਾਰਮ ਚੋਂ ਲਈ ਹੈ ਨਾ, ਇਹਦੀ ਇੱਕ ਛੋਟੀ ਜਿਹੀ ਵਿਚਾਲੇ ਛੋਟੀ ਸ਼ਾਖ ਆ, ਉਹ ਹੈਗੀ ਆ।
ਠੀਕ ਹੈ, ਠੀਕ ਹੈ, ਵੱਖਰੀ ਦਿਸਦੀ ਆ ਉਹ।
ਹਾਂ, ਨਹੀਂ ਛੋਟੀ ਆ ਮਾਮੂਲੀ ਜੀ। ਤੇ ਹੋਰ ਕਿਸੇ ਦੇ ਕੋਈ ਦੰਦ ਦੀਆਂ ਜਾਂ ਹੋਰ ਕਿਸੇ ਦੇ ਵੀ ਜਿਹੜੀ ਖੀਰੀ ਦੇ।
ਠੀਕ ਹੈ, ਛੋਟੀ। ਹਾਂ, ਕੋਈ ਕਮੀ ਨਹੀਂ ਹੈ।
ਹਾਂ, ਨਾ ਨਾ ਜੀ, ਆਪਦੀ ਜੋ ਕੋਈ ਆਵੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ।
ਹਾਂਜੀ।
ਦੋਸਤੋ ਬਾਕੀ ਇਹ ਦੂਜੇ ਪਾਸੋਂ ਲਿਆ ਕੇ ਬੱਧੀਆਂ ਇੱਥੇ, ਤੋਰ ਇਹਨਾਂ ਦੀ ਮੇਰੇ ਸਾਹਮਣੇ ਸਾਰੀਆਂ ਵੱਛੀਆਂ ਦੀ ਸਹੀ ਹੈ। ਬਾਕੀ ਤੁਸੀਂ ਇਹਨਾਂ ਨੂੰ ਆ ਕੇ ਦੇਖੋ, ਕੋਲ ਖੜੋ, ਤੋਰ ਕੇ ਵੀ ਦੇਖ ਲਓ। ਥੋੜਾ ਜਿਹਾ ਉਹ ਹੋ ਜਾਂਦਾ ਵੀ ਜਦੋਂ ਇਹਨਾਂ ਨੂੰ ਤੋਰਦੇ ਆ, ਜਿਵੇਂ ਪਹਿਲੀ ਵੱਛੀ ਤੋਰੀ ਸੀ, ਫਿਰ ਇਹ ਭੱਜਦੀਆਂ ਨੱਸਦੀਆਂ। ਖਾਸ ਕਰਕੇ ਜਿਹੜੀਆਂ ਵਹਿੜਾਂ ਕਿਸੇ ਫਾਰਮ 'ਚ, ਭਾਵੇਂ ਉਹ ਛੋਟਾ ਫਾਰਮ ਆ, ਖੁੱਲੀਆਂ ਫਿਰਦੀਆਂ, ਜਦੋਂ ਉਹਨਾਂ ਦੇ ਰੱਸਾ ਪੈਂਦਾ ਫਿਰ ਉਹ ਦਿੱਕਤ ਦਿੰਦੀਆਂ। ਸੋ ਬਾਕੀ ਸੋਹਣੇ ਢਾਂਚੇ ਦੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ ਮੈਂ 8, ਤੁਸੀਂ ਆ ਕੇ ਦੇਖਿਓ ਜਿਹੜਾ ਤੁਹਾਨੂੰ ਨਗ ਜਚੇ। ਇਹ ਕੱਟੀ ਬਾਈ ਕੋਲ ਆਈ ਹੈ। ਕੱਟੀਆਂ ਲੈ ਆਉਣੇ ਆ ਲੱਖੇ ਬਾਈ ਕਿ ਇਹ ਇੱਕ ਹੀ ਖਰੀਦੀ ਹੈ?
ਨਹੀਂ, ਖਰੀਦੀ ਨਹੀਂ ਸੀ ਬਾਈ ਜੀ ਇਹ।
ਹੂੰ
ਇਹ ਨਾ ਕਿਸੇ ਨੇ ਮਾਰਨ ਵਾਲਿਆਂ ਨੂੰ ਦੇਤੀ ਸੀ ਇਹ ਮਾਂ ਤੇ ਇਹ।
ਕਾਟੂ ਮਾਲ।
ਹਾਂ, ਮੱਝ ਰਹਿੰਦੀ ਨਹੀਂ ਸੀ, ਉਹ ਮੱਝ ਦਾ ਰਿਕਾਰਡ ਆਪਾਂ ਨੂੰ ਪਤਾ ਸੀ ਉਹਦਾ। ਤੇ ਉਹਨਾਂ ਤੋਂ ਇਹ ਬਾਈ ਉਹਦੇ ਗੱਡੀ ਚੋਂ ਲਵਾਈ ਹੈ। ਤੇ ਆਪਾਂ ਤਾਂ ਭਲਾ ਹੀ ਕੀਤਾ ਇਹਦਾ ਕੱਟੀ ਦਾ ਵੀ ਲੈ ਕੇ।
ਅੱਛਾ, ਠੀਕ ਹੈ।
ਹਾਂ, ਇਹ 17,000 ਦੀ ਕੱਟੀ ਦੇ
ਕੀ ਭਾਅ ਚ ਦੇ ਦਿਆਂਗੇ? ਦੋਸਤੋ 17,000 ਦੀ ਕੱਟੀ ਬਾਈ ਕਹਿੰਦਾ ਦੇ ਦੂੰਗਾ। ਤੇ ਇਹਦੀ ਮਾਂ ਕਿਸੇ ਵੀਰ ਨੇ ਉਹ ਨਹੀਂ ਰਹੀ ਤਾਂ ਉਹਨਾਂ ਨੇ ਕਾਟੂ ਮਾਲ 'ਚ ਉਹ ਵੇਚਤੀ ਸੀ ਤੇ ਨਾਲ ਹੀ ਇਹ ਕੱਟੀ ਦੇਤੀ ਸੀ, ਬਾਈ ਨੇ ਉਹਨਾਂ ਤੋਂ ਲੈ ਲਈ ਹੈ ਵਾਪਸ। ਜੇ ਕੋਈ ਭਰਾ ਇਹਨੂੰ ਵਧੀਆ ਸਮਝਦਾ ਤਾਂ ਜ਼ਰੂਰ ਤੁਸੀਂ ਕੰਟੈਕਟ ਕਰ ਲਓ। ਢਾਂਚੇ ਦੀ ਵਾਕਿਆ ਹੀ ਸੋਹਣੀ ਕੱਟੀ ਬਣਨੀ ਹੈ। ਚਲੋ ਸੰਭਾਲ ਇਹਦੀ ਜਿੱਦਾਂ ਦੀ ਹੋਈ ਵੀ ਉਹ ਤੁਹਾਡੇ ਸਾਹਮਣੇ ਹੈ। ਮਾੜਾ ਤੋਰ ਦਈਏ ਇਹਨੂੰ, ਲੱਖੀ ਖੋਲੀ ਬਈ।
ਤੋਰ ਦਿੰਦੇ।
ਤੋ ਚੰਗੇ ਢਾਂਚੇ ਦੀ ਮੱਝ ਬਣੂਗੀ, ਸਿੰਗ ਵੀ ਕੁੰਡੇ ਰੱਖੂਗੀ, ਸਿੰਗ ਪਤਲਾ ਰਹੂਗਾ, ਕੁੰਡਾ ਰਹੂਗਾ। 17,000 ਦੀ ਬਾਈ ਕਹਿੰਦਾ ਇਹ ਕੱਟੀ ਦੇ ਦੂੰਗਾ। ਜੇ ਕੋਈ ਵੀਰ ਨੂੰ ਚੰਗੀ ਲੱਗਦੀ ਹੈ ਤਾਂ ਕੱਟੀ ਵਾਸਤੇ ਵੀ ਕੰਟੈਕਟ ਕਰ ਲਿਓ। ਬਾਕੀ ਵਹਿੜਾਂ ਤੁਹਾਨੂੰ ਦਿਖਾਤੀਆਂ ਦੋਸਤੋ 8 ਨਗ ਅੱਜ ਦੇ 9 ਹੋ ਗਏ ਟੋਟਲ। ਸੋਹਣੀਆਂ ਵੱਛੀਆਂ ਐ, ਆ ਕੇ ਜ਼ਰੂਰ ਦੇਖਿਓ, ਤੁਹਾਡੇ ਦਿਲ ਨੂੰ ਲੱਗਣਗੀਆਂ। ਗੱਭਣ 2 ਹੈ, ਕਨਫਰਮ ਹੈ। ਬਾਕੀ ਰੇਟ ਜਿਹੜੇ ਆ ਉਹ ਵੀ ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਵੀ ਵੀਡੀਓ ਦੇ ਵਿੱਚ ਹੀ ਹੋਣ, ਤਾਂ ਅੱਜ ਦੇ ਰੇਟ ਵੀ ਵੀਡੀਓ ਦੇ ਵਿੱਚ ਹੀ ਕੀਤੇ ਹੋਏ ਆ। ਸੋ ਜਿਹੜਾ ਨਗ ਜਚੇ ਤਸੱਲੀ ਕਰਨਾ ਹੱਕ। ਪਿੰਡ ਤੂਤ ਦੇ ਵਿੱਚ ਉਹ ਵੀਡੀਓ ਬਣਾਈ ਹੈ। ਟਰਾਂਸਪੋਰਟ ਦਾ ਸਾਧਨ ਤੁਹਾਨੂੰ ਇੱਥੋਂ ਮਿਲ ਜਾਣਾ ਜੇ ਕੋਈ ਵੀਰ ਆਉਂਦਾ ਹੈ ਤਾਂ ਕਿ ਤੁਸੀਂ ਆਪਦੇ ਪਰਸਨਲ ਵਹੀਕਲ ਤੇ ਆਓ ਤੇ ਕੱਲਾ ਕੱਲਾ ਨਗ ਤਸੱਲੀ ਕਰਕੇ ਖਰੀਦ ਲਓ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਨਗ ਅੱਜ ਦੇ ਟੋਟਲ ਇਹ 9 ਹੀ ਸੀ। ਧੰਨਵਾਦ।